ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਕਣਕਾਂ ਦੇ ਝਾੜ ਬਾਰੇ ਗੱਲ ਕਰਨੀ ਹੈ ਕਿ ਜਿਹੜੀਆਂ ਸਟੇਟਾਂ ਦੇ ਵਿੱਚ ਇਸ ਟਾਈਮ ਕਣਕ ਦੀ ਕਟਾਈ ਚੱਲ ਰਹੀ ਹੈ ਜਾਂ ਮਤਲਬ ਕਟਾਈ ਬੀਤੇ ਦਿਨਾਂ 'ਚ ਹੋ ਗਈ ਹੈ, ਤੇ ਉੱਥੇ ਜਿਹੜਾ ਝਾੜ ਹੈ ਕਣਕਾਂ ਦਾ ਕੀ ਦੇਖਣ ਨੂੰ ਮਿਲਿਆ ਤੇ ਆਪਣੇ ਪੰਜਾਬ ਦੇ ਵਿੱਚ ਇਸ ਵਾਰ ਝਾੜ ਹੈ ਜਿਹੜਾ ਉਹ ਕਣਕਾਂ ਦਾ ਕਿਵੇਂ ਦਾ ਆ ਸਕਦਾ। ਸੋ ਇਹਦੇ ਬਾਰੇ ਅੱਗੇ ਡਿਟੇਲ 'ਚ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿਸਾਨ ਵੀਰੋ, ਮੇਨ ਟੌਪਿਕ ਤੇ ਆਉਣ ਤੋਂ ਪਹਿਲਾਂ ਆਹ ਤੁਸੀਂ ਸ਼੍ਰੀ ਰਾਮ ਦੋ ਸੌ ਬਹੱਤਰ ਦੇਖ ਲਓ। ਕਈ ਕਿਸਾਨ ਵੀਰਾਂ ਨੇ ਮੈਸੇਜ ਵੀ ਕੀਤੇ ਸੀ ਕਿ ਇਹ ਵੈਰਾਈਟੀ ਕਿਵੇਂ ਦੀ ਆ ਮਤਲਬ, ਤੇ ਇੱਕ ਵੀਡੀਓ ਥੱਲੇ ਕਮੈਂਟ ਵੀ ਇੱਕ ਦੋ ਜਾਣਿਆਂ ਨੇ ਕੀਤੇ ਸੀ, ਤੇ ਇਹ ਮੈਂ ਤਾਂ ਕਰਕੇ ਦੱਸ ਰਿਹਾ, ਇਹ ਦੇਖ ਲਓ ਤੁਸੀਂ। ਕਿਸਾਨ ਵੀਰੋ, ਬਿਜਾਈ ਇਹ ਸੇਮ ਡੇ ਆ, ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜਿੱਦਣ ਇਹ ਬਾਕੀ ਕਣਕਾਂ ਬੀਜੀਆਂ ਉੱਦਣ ਹੀ ਇਹ ਕਣਕ ਸੁਪਰ ਸੀਡਰ ਨਾਲ ਬਿਜਾਈ ਹੈ। ਇੱਥੇ ਸਗੋਂ ਮਤਲਬ ਆਪਣਾ ਵੱਤਰ ਥੋੜ੍ਹਾ ਜਿਹਾ ਘੱਟ ਸੀ, ਜਿਹਨੂੰ ਆਪਾਂ ਸਿੱਲ ਕਹਿ ਦਈਦਾ, ਤੇ ਕਣਕ ਥੋੜ੍ਹੀ ਜਿਹੀ ਲੇਟ ਮਤਲਬ ਉੱਗਰੀ ਸੀ। ਤੇ ਉੱਦਾਂ ਵੀ ਸ਼੍ਰੀ ਰਾਮ ਥੋੜ੍ਹੀ ਜਿਹੀ ਲੰਮਾ ਸਮਾਂ ਲੈਣ ਵਾਲੀ ਵੈਰਾਈਟੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਇਹ ਕਣਕਾਂ ਪੂਰੀਆਂ ਐਨ ਮਤਲਬ ਪੀਲੀਆਂ ਪੈ ਚੁੱਕੀਆਂ ਨੇ, ਪੱਕਣ ਦੀ ਪੂਰੀ ਤਿਆਰੀ ਹੈ ਹੁਣ। ਤੇ ਆਹ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਅਜੇ ਹਰੀ ਆ, ਤੇ ਇਹ ਲਾਸਟ ਟਾਈਮ ਤੱਕ ਹਰੀ ਰਹਿਣੀ ਹੈ। ਤੇ ਜਦੋਂ ਇਹਨੇ ਮਤਲਬ ਫੇਰਨਾ ਆਪਣਾ ਰੰਗ, ਉਹ ਯਕਦਮ ਦੋ ਚਾਰ ਦਿਨਾਂ ਦੇ ਵਿੱਚ ਹੀ ਇਹ ਕਣਕ ਹਰੇ ਤੋਂ ਮਤਲਬ ਪੱਕ ਜਾਂਦੀ ਹੈ। ਤੇ ਝਾੜ ਆ ਜਿਹੜਾ ਇਹਦਾ ਬਹੁਤ ਸੋਹਣਾ। ਇਸ ਖੇਤ ਦੇ ਵਿੱਚ ਅੱਗੇ ਜਿਹੜੀ ਵੀ ਵੈਰਾਈਟੀ ਲਾਣੀ ਉਹ ਚੌਦਾਂ ਪੰਦਰਾਂ ਨਹੀਂ ਸੀ ਟੱਪਦੀ। ਇਹਦਾ ਪਿਛਲੇ ਸਾਲ ਵੀ ਬਹੁਤ ਸੋਹਣਾ ਰਿਜ਼ਲਟ ਆਇਆ, ਉਹ ਤੋਂ ਪਿਛਲੇ ਸਾਲ ਵੀ, ਤੇ ਇਸ ਵਾਰ ਵੀ ਤੁਸੀਂ ਦੇਖ ਹੀ ਸਕਦੇ ਹੋ। ਮਤਲਬ ਬੱਲੀ ਵੀ ਲੰਮੀ ਆ, ਮੱਖੀ 'ਚ ਦਾਣੇ ਵੀ ਜ਼ਿਆਦਾ ਨੇ। ਹਾਂ, ਤੇਲੇ ਦਾ ਕਿਤੇ ਕਿਤੇ ਤੁਹਾਨੂੰ ਅਟੈਕ ਲੱਗ ਰਿਹਾ ਹੋਏਗਾ, ਪਰ ਬਹੁਤ ਸੋਹਣੀ ਕਾਮਯਾਬ ਵੈਰਾਈਟੀ ਆ। ਤੇ ਹੁਣ ਆਪਾਂ ਮੇਨ ਗੱਲ ਕਰਦੇ ਹਾਂ। ਕਿਸਾਨ ਵੀਰੋ, ਇਸ ਵਾਰ ਜਿਹੜਾ ਮੌਸਮ ਹੈ ਇਹ ਕਣਕ ਦੀ ਫਸਲ ਦੇ ਅਨੁਕੂਲ ਰਿਹਾ। ਮਤਲਬ ਤੁਸੀਂ ਕਹਿ ਸਕਦੇ ਹੋ ਕਿ ਸਟਾਰਟਿੰਗ ਤੋਂ ਲੈ ਕੇ, ਬਿਜਾਈ ਤੋਂ ਲੈ ਕੇ ਹੁਣ ਤੱਕ ਅਜੇ ਵੀ ਪੂਰਾ ਕਿਸਾਨ ਵੀਰਾਂ ਦਾ ਸਾਥ ਹੈ ਜਿਹੜਾ ਉਹ ਮੌਸਮ ਦੇ ਰਿਹਾ। ਜੇ ਆਹੀ ਗਰਮੀ ਥੋੜ੍ਹੀ ਜਿਹੀ ਮਤਲਬ ਜ਼ਿਆਦਾ ਪੈ ਜਾਂਦੀ ਮਾਰਚ ਮਹੀਨੇ, ਤਾਂ ਇਹ ਕਣਕਾਂ ਹੁਣ ਪੂਰੀਆਂ ਐਨ ਮਤਲਬ ਜਿਹੜੀ ਹੁਣ ਤੁਸੀਂ ਰੰਗ ਦੇਖ ਹੀ ਸਕਦੇ ਹੋ ਇਹ ਕਣਕ ਦਾ, ਇਹ ਕਣਕਾਂ ਇਸ ਟਾਈਮ ਕਟਾਈ ਕਰਨ ਦੇ ਤੱਕ ਪੁੱਜੀ ਦੀਆਂ ਹੋਣੀਆਂ ਸੀ ਦੋ ਚਾਰ ਦਿਨਾਂ ਦੇ ਵਿੱਚ ਜਾਂ ਇੱਕ ਹਫ਼ਤੇ ਤੱਕ ਇਹਨਾਂ ਦੀ ਕਟਾਈ ਹੈ ਜਿਹੜੀ ਉਹ ਸ਼ੁਰੂ ਹੋ ਜਾਣੀ। ਅਜੇ ਪਰ ਇਹ ਪੰਦਰਾਂ ਦਿਨ ਹੁਣ ਲੈਣਗੀਆਂ। ਤੇ ਜਿੰਨਾ ਸਮਾਂ ਫਸਲ ਹੈ ਜਿਹੜੀ, ਹਾਂ ਲੋੜ ਤੋਂ ਜ਼ਿਆਦਾ ਸਮਾਂ ਨਹੀਂ, ਜਿੰਨਾ ਸਮਾਂ ਖੇਤ ਵਿੱਚ ਫਸਲ ਹੈ ਜਿਹੜੀ ਉਹ ਖੜ੍ਹੀ ਰਹੂਗੀ, ਜਾਂ ਉਹ ਕਣਕ ਹੋਏ ਝੋਨਾ ਹੋਏ, ਲੰਮੇ ਸਮੇਂ ਵਾਲੀ ਜਿਹੜੀ ਵੈਰਾਈਟੀ ਆ ਉਹ ਹਮੇਸ਼ਾ ਹੀ ਝਾੜ ਆ ਜਿਹੜਾ ਉਹ ਸੋਹਣਾ ਦਿੰਦੀ ਹੈ। ਤੇ ਇੱਦਾਂ ਹੀ ਕਣਕ ਹੈ ਕਿ ਜਿੰਨਾ ਚਿਰ ਮਤਲਬ ਗਰਮੀ ਨਹੀਂ ਵੱਧਦੀ, ਜਿੰਨਾ ਇਹਨੂੰ ਠੰਡਾ ਮੌਸਮ ਮਿਲ ਜਾਂਦਾ, ਉਨਾ ਹੀ ਝਾੜ ਕਣਕ ਦਾ ਸੋਹਣਾ ਆਉਂਦਾ। ਤੇ ਹਾਂ, ਕਈ ਜਗ੍ਹਾ 'ਤੇ ਗੜੇਮਾਰੀ ਵੀ ਹੋਈ, ਕਈ ਕਿਸਾਨ ਵੀਰਾਂ ਨਾਲ ਆਪਣੀ ਹਮਦਰਦੀ ਵੀ ਆ, ਪਰ ਜਿਹੜੇ ਕਿਸਾਨ ਵੀਰਾਂ ਦੀਆਂ ਕਣਕਾਂ ਇਸ ਟਾਈਮ ਖੜ੍ਹੀਆਂ ਨੇ ਤਾਂ ਉਹ ਕਣਕਾਂ ਝਾੜ ਆ ਜਿਹੜਾ ਉਹ ਬਹੁਤ ਸੋਹਣਾ ਆਏਗਾ ਇਸ ਵਾਰ। ਕਿਉਂਕਿ ਪਹਿਲਾਂ ਜੇਕਰ ਮੈਂ ਬਿਜਾਈ ਦੀ ਗੱਲ ਕਰਾਂ ਨਵੰਬਰ ਮਹੀਨੇ ਤੋਂ ਲੈ ਕੇ ਤੇ ਬਾਕੀ ਤੁਸੀਂ ਕਹਿ ਸਕਦੇ ਹੋ ਕਿ ਹੁਣ ਤੱਕ, ਪਹਿਲਾਂ ਠੰਡ ਬਹੁਤ ਪੈਂਦੀ ਰਹੀ, ਉਹਦੇ ਨਾਲ ਕਣਕਾਂ ਨੇ ਜਿੱਥੇ ਨੌ ਟਿੱਲਰ ਬਣਾਉਣੇ ਸੀ ਉੱਥੇ ਉਹਨੇ ਪੰਦਰਾਂ ਬਣਾ ਲਏ, ਚੌਦਾਂ ਬਣਾ ਲਏ। ਚਲੋ ਇਹ ਐਗਜ਼ਾਮਪਲ ਦੀ ਤੌਰ 'ਤੇ ਕਹਿ ਰਿਹਾ, ਕਿਉਂਕਿ ਕਣਕ ਜਿਹੜੀਆਂ ਕਣਕਾਂ ਉਸ ਟਾਈਮ ਅਗੇਤੀਆਂ ਸੀ, ਗੋਭ 'ਚ ਹੀ, ਹਾਂ ਉਹਨਾਂ ਦਾ ਥੋੜ੍ਹਾ ਜਿਹਾ ਨੁਕਸਾਨ ਹੋਇਆ ਸੀ, ਪਰ ਕਣਕਾਂ ਤਕਰੀਬਨ ਸਾਰੀਆਂ ਹੀ ਇਸ ਵਾਰ ਵਧੀਆ ਨੇ ਤੇ ਡਿੱਗੀਆਂ ਵੀ ਨਹੀਂ ਪਿਛਲੀ ਵਾਰੀ। ਚਲੋ ਡਿੱਗੀਆਂ ਦਾ ਵੀ ਝਾੜ ਮਤਲਬ ਇੰਨਾ ਮਾੜਾ ਨਹੀਂ ਸੀ ਆਇਆ, ਪਰ ਇਸ ਵਾਰ ਕਣਕਾਂ ਖੜ੍ਹੀਆਂ, ਬਹੁਤ ਸੋਹਣਾ ਰਿਜ਼ਲਟ ਆਉਣ ਦੀ ਉਮੀਦ ਆ। ਮੈਨੂੰ ਲੱਗਦਾ ਕਿ ਇਸ ਵਾਰ ਝਾੜ ਆਪਣਾ ਨੋਰਮਲ ਕਿਸਾਨ ਵੀਰ ਦਾ ਵੀ ਜਿਹੜਾ ਆ ਉਹ ਵੀਹ ਟੱਪੇਗਾ, ਤੇ ਜਿਹੜੇ ਕਿਸਾਨ ਵੀਰ ਨੇ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਦਿਮਾਗ ਵਰਤਿਆ ਹੋਏਗਾ ਤੇ ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਹਾਂ ਵੀ ਉਹਦਾ ਝਾੜ ਅੱਗੇ ਤੇਈ, ਚੌਵੀ, ਪੱਚੀ, ਛੱਬੀ ਤੱਕ ਵੀ ਜਾ ਸਕਦਾ, ਪਰ ਨੋਰਮਲ ਝਾੜ ਦੀ ਗੱਲ ਕਰ ਰਿਹਾ ਮੈਂ। ਜਿਹੜੇ ਕਿਸਾਨ ਵੀਰਾਂ ਨੇ ਆਮ ਕੋਈ ਜ਼ਿਆਦਾ ਸਪਰੇਆਂ, ਜਿੱਦਾਂ ਆਪਣੇ ਏਰੀਏ ਦੇ ਵਿੱਚ ਸਪਰੇਆਂ ਬਹੁਤ ਘੱਟ ਹੁੰਦੀਆਂ, ਤੇ ਉਹਨਾਂ ਦਾ ਮਤਲਬ ਝਾੜ ਆ ਜਿਹੜਾ ਉਹ ਵੀਹ ਪਲੱਸ ਹੀ ਆਊਗਾ ਇਸ ਵਾਰ। ਤੇ ਤੂੜੀ ਵੀ ਇਸ ਵਾਰ ਸੋਹਣੀ ਬਣੇਗੀ, ਕਿਉਂਕਿ ਕਣਕਾਂ ਯਕਦਮ ਜਦੋਂ, ਹੁਣ ਤੁਸੀਂ ਇੱਕ ਗਲਤੀ ਨਹੀਂ ਕਰਨੀ, ਇਹ ਕਣਕਾਂ ਜਿੱਦਾਂ ਹੁਣ ਇਹ ਪੀਲੀਆਂ, ਕਈ ਕਿਸਾਨ ਵੀਰ ਇੱਥੇ ਕੁ ਕਰ ਦਿੰਦੇ ਆ ਕਿ ਜਾਂ ਕਣਕ ਪਾਣੀ ਮੰਗ ਰਹੀ ਆ, ਪੀਲੀ ਪੈ ਗਈ, ਜਲਦੀ ਪੈ ਗਈ, ਮਤਲਬ ਲਾਗੇ ਵਾਲੀ ਕਣਕ ਹਰੀ ਆ। ਜਿੱਦਾਂ ਹੁਣ ਇਹਦੇ ਬਾਰੇ ਆਪਾਂ ਗੱਲ ਕਰੀਏ, ਇਹ ਕਣਕ ਹਰੀ ਹੈ। ਕਿਸਾਨ ਵੀਰੋ, ਇੱਦਾਂ ਨਹੀਂ ਹੁੰਦਾ। ਹਾਂ, ਦੋ ਚਾਰ ਪੰਜ ਸੱਤ ਦਿਨ ਉੱਪਰ ਥੱਲੇ ਹਰ ਖੇਤ ਦੇ ਅਕੋਰਡਿੰਗ ਆ ਜਿਹੜਾ ਉਹ ਹੋ ਜਾਂਦੇ ਆ। ਕਈ ਵਾਰੀ ਕਣਕ ਆਪਣੀ ਦੋ ਦਿਨ ਹਟ ਕੇ ਉੱਗਰੀ ਹੁੰਦੀ ਹੈ, ਕਈ ਕਣਕਾਂ ਮਤਲਬ ਦੂਜੇ ਦਿਨ ਹੀ ਸਿੱਲ ਜ਼ਿਆਦਾ ਹੁੰਦੀ ਹੈ, ਕਣਕਾਂ ਬਾਹਰ ਆ ਜਾਂਦੀਆਂ ਨੇ, ਕਈ ਵਾਰੀ ਡੂੰਘੀ ਬਿਜਾਈ ਹੋ ਚੁੱਕੀ ਹੁੰਦੀ ਹੈ। ਸੋ ਕਿੰਨੇ ਕਾਰਨ ਨੇ, ਤਾਂ ਕਰਕੇ ਸਮਾਂ ਥੋੜ੍ਹਾ ਜਿਹਾ ਮਤਲਬ ਇੱਧਰ ਉੱਧਰ ਹੋ ਸਕਦਾ, ਪਰ ਇੰਨਾ ਨਾ ਘਬਰਾਇਆ ਕਰੋ ਕਿ ਆਪਣੀ ਕਣਕ ਪੀਲੀ ਪੈ ਗਈ, ਗੁਆਂਢੀ ਦੀ ਅਜੇ ਹਰੀ ਹੈ। ਇੱਦਾਂ ਕੋਈ ਮਤਲਬ ਤੁਹਾਡਾ ਉਹ ਨਹੀਂ ਹੈ, ਤੁੱਕ ਨਹੀਂ ਬਣਦਾ। ਉਹ ਵੀ ਕਣਕ ਜਿੰਨੇ ਦਿਨ ਮਤਲਬ ਤੁਸੀਂ ਕਹਿ ਸਕਦੇ ਹੋ ਦੋ ਚਾਰ ਦਿਨਾਂ ਤੋਂ ਵੱਧ ਫਰਕ ਹੈ ਜਿਹੜਾ ਉਹ ਕਣਕਾਂ ਦਾ ਨਹੀਂ ਪੈਂਦਾ। ਜਦੋਂ ਹੁਣ ਇਹ ਪੱਕਣੀ ਆ, ਇਹ ਲਗਾਤਾਰ ਯਕਦਮ ਹੀ ਮਤਲਬ ਕਣਕਾਂ ਪੱਕ ਕੇ ਤਿਆਰ ਹੋ ਜਾਣੀਆਂ। ਤੇ ਇਸ ਵਾਰ ਪਹਿਲਾਂ ਤਾਂ ਲੱਗਦਾ ਸੀ ਕਿ ਕਟਾਈ ਹੈ ਜਿਹੜੀ ਉਹ ਲਾਸਟ ਤੇ ਜਾ ਕੇ ਅਪ੍ਰੈਲ ਦੇ ਵਿੱਚ ਹੋਏਗੀ, ਪਰ ਤੁਸੀਂ ਹੁਣ ਕਣਕਾਂ ਦਾ ਹਾਲ ਦੇਖ ਹੀ ਸਕਦੇ ਹੋ ਕਿ ਮਤਲਬ ਮਰ ਕੇ ਵੀਹ ਕੁ ਦਿਨ ਜਿਹੜੀ ਕਣਕ ਆ, ਪੰਦਰਾਂ ਵੀਹ ਦਿਨ ਕਣਕ ਲਏਗੀ ਤੇ ਐਨ ਪੂਰਾ ਮਤਲਬ ਕਟਾਈ ਦੇ ਲਾਇਕ ਹੈ ਜਿਹੜੀ ਹੋ ਜਾਏਗੀ ਤੇ ਝਾੜ ਬਹੁਤ ਸੋਹਣੇ ਆਉਣਗੇ ਇਸ ਵਾਰ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।